ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਾਰੇ ਠੀਕ ਹੀ ਹੋਵੋਗੇ। ਅੱਜ ਆਪਾਂ 14 ਮਾਰਚ ਦੀ ਗੱਲ ਕਰਦੇ ਹਾਂ। 14 ਮਾਰਚ ਦੀ ਗੱਲ ਕਰਦੇ ਹਾਂ, ਜਿਵੇਂ ਕਿ 12 ਵਜੇ ਤੱਕ ਧੁੱਪ ਰਹੇਗੀ। 12 ਵਜੇ ਤੋਂ ਬਾਅਦ ਥੋੜ੍ਹੀ ਬਹੁਤੀ ਬੱਦਲਾਂ ਦੀ ਹਲਚਲ ਦੇਖਣ ਨੂੰ ਮਿਲੇਗੀ। ਉਦੋਂ ਬਾਅਦ ਵਿੱਚ ਜਿਹੜੀ ਹਵਾ ਦੀ ਗਤੀਵਿਧੀ ਆ, ਉਹ ਆਪਣੀਆਂ ਸੈਟਲਾਈਟ ਰਾਹੀਂ ਦੇਖੀਆਂ ਗਈਆਂ ਹਨ, ਜਿੱਦਾਂ ਕਿ 12, 13, 14, 15 ਦੀ ਸਪੀਡ ਰੱਖ ਸਕਦੀ ਆ। ਅੱਗੇ ਆਪਾਂ ਗੱਲ ਕਰੀਏ, ਕਈਆਂ ਇਲਾਕਿਆਂ ਦੇ ਵਿੱਚ ਥੋੜ੍ਹੀ ਬਹੁਤੀ ਰਾਤ ਨੂੰ ਅਤੇ ਸ਼ਾਮ ਦੇ ਟਾਈਮ ਕਿਣ ਮਿਣ ਦੇਖਣ ਨੂੰ ਮਿਲ ਸਕਦੀ ਹੈ ਕਈਆਂ ਇਲਾਕਿਆਂ ਦੇ ਵਿੱਚ। ਨਾ ਉਹਨਾਂ ਦਾ ਕੀ ਲਈਏ, ਬੱਦਲੀ ਆਵਾਜਾਈ ਬਣੀ ਰਹੇਗੀ। ਜਿਵੇਂ ਕਿ ਤੁਹਾਨੂੰ ਮੈਂ ਦੱਸਦਾ, ਉੱਤਰੀ ਅਤੇ ਦੱਖਣੀ ਅਤੇ ਇੱਧਰੋਂ ਸਿਸਟਮ ਜਿਹੜਾ ਉਹ ਤੁਰ ਰਿਹਾ ਪੰਜਾਬ ਵੱਲ ਨੂੰ, ਅਤੇ ਬਾਕੀ ਇੰਨਾ ਕੋਈ ਖਾਸ ਵੱਡਾ ਕੋਈ ਇਹੋ ਜਿਹਾ ਝੱਖੜ ਝੰਗੇੜ ਜਾਂ ਕੋਈ ਤਕੜਾ ਮੀਂਹ, ਇਹੋ ਜਿਹਾ ਅਲਰਟ ਕੋਈ ਨਹੀਂ ਹੈ। ਬੱਦਲਵਾਈ ਮਾੜੀ ਮੋਟ ਬਣੇਗੀ। ਬੱਦਲਵਾਈ ਬਣ ਕੇ ਮਾੜਾ ਮੋਟ ਕਿਤੇ ਨਾ ਕਿਤੇ, ਜਦੋਂ ਬੱਦਲਵਾਈ ਬਣ ਗਈ, ਮਾੜਾ ਮੋਟ ਕਿਤੇ ਨਾ ਕਿਤੇ, ਜਿਹਨੂੰ ਆਪਾਂ ਕਿਣ ਮਿਣ ਕਹਿ ਸਕਦੇ ਹਾਂ, ਮਾੜਾ ਮੋਟ ਛਿੱਟਾ ਜਿਹਾ ਉਹ ਪੈ ਸਕਦਾ, ਅਤੇ ਬਾਕੀ ਮੌਸਮ ਠੀਕ ਰਹੇਗਾ। ਕੋਈ ਜ਼ਿਆਦਾ ਉਹੋ ਜਿਹੀ ਮੀਂਹ ਦੀ ਗੱਲਬਾਤ ਨਹੀਂ। ਹਵਾ ਚੱਲੇਗੀ, ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਅਤੇ ਇੰਨੀਆਂ ਕੁ ਗੱਲਾਂ ਆਪਾਂ ਤੁਹਾਡੇ ਨਾਲ ਕਰਦੇ। ਜੇ ਕੋਈ ਹੋਰ ਅਪਡੇਟ ਆਊਗੀ ਨਵੀਂ, ਨਾਲ ਦੀ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਅਗਲੇ ਤੱਕ ਵੀ ਜਾਣਕਾਰੀ ਪਹੁੰਚ ਜਾਵੇ। ਧੰਨਵਾਦ।